ਕਿ ਨਵਾਂ ਸ਼ਹਿਰ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਕੋਈ ਚੀਜ਼ ਵੀ ਨਹੀਂ ਟਿਕਦੀ ਹੈ। ਗੱਲਾਂ ਨਾਲ ਕਿਸ ਨੂੰ ਸਮਝ ਆਉਂਦੀ ਹੈ, ਹਾਦਸਿਆਂ ਤੋਂ ਬਾਅਦ ਹੀ ਪਤਾ ਲੱਗਦਾ ਜ਼ਿੰਦਗੀ ਕਿਸ ਭਾਅ ਵਿਕਦੀ ਹੈ, ਜ਼ਿੰਦਗੀ ਕਿਸ ਭਾਅ ਵਿਕਦੀ ਹੈ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਕਰਿਆਮ ਰੋਡ ਨੂੰ ਜਿਹੜੀ ਸੜਕ ਜਾਂਦੀ ਆ ਫਾਟਕਾਂ ਦੇ ਬਿਲਕੁਲ ਨਾਲ ਮੌਜੂਦ ਹਾਂ ਔਰ ਥੋੜੀ ਦੇਰ ਪਹਿਲਾਂ ਇੱਕ ਇੱਥੇ ਬਹੁਤ ਵੱਡਾ ਹਾਦਸਾ ਹੋਇਆ। ਹਾਦਸਾ ਤਾਂ ਹਾਦਸਾ ਹੀ ਹੁੰਦਾ ਔਰ ਜਿਵੇਂ ਤੁਸੀਂ ਪਿੱਛੇ ਦੇਖੋਗੇ ਫਾਟਕ ਲੱਗਾ, ਇਸੇ ਤਰੀਕੇ ਸਫੈਦਾ ਜਿਹੜਾ ਹੇਠਾਂ ਡਿੱਗ ਜਾਂਦਾ ਔਰ ਫਾਟਕ ਲੱਗ ਜਾਂਦਾ। ਨਾ ਵਹੀਕਲ ਕੋਈ ਇਸ ਪਾਸੇ ਨੂੰ ਆ ਸਕਦਾ ਸੀ, ਨਾ ਇਸ ਪਾਸੇ ਵਾਲਾ ਦੂਜੇ ਪਾਸੇ ਜਾ ਸਕਦਾ ਸੀ ਔਰ ਹੁਣ ਚੰਦ ਹੀ ਮਿੰਟਾਂ ਵਿੱਚ ਰੋਡ ਕਲੀਅਰ ਕਰਵਾ ਦਿੱਤਾ ਗਿਆ। ਆ ਤੁਸੀਂ ਦੇਖੋ ਕਿ ਸਫੈਦਾ ਕੱਟ ਕੇ ਟਰੈਕਟਰ ਦੇ ਰਾਹੀਂ ਇੱਕ ਪਾਸੇ ਨੂੰ ਕਰ ਦਿੱਤਾ ਗਿਆ। ਲੇਕਿਨ ਮੈਂ ਚੀਜ਼ ਜ਼ਰੂਰ ਸਮਝਣੀ ਚਾਹਾਂਗਾ, ਹਾਲਾਂਕਿ ਰੇਹੜੀ ਵਾਲਾ ਜਿਹੜਾ ਰੇਹੜੀ ਜਿਹੜੀ ਆ ਸਫੈਦੇ ਹੇਠਾਂ ਆ ਜਾਂਦੀ ਆ, ਤੁਸੀਂ ਦੇਖੋ ਤਾਂ ਕਿੰਨਾ ਨੁਕਸਾਨ ਹੋਇਆ। ਉੱਪਰੋਂ ਤਾਂ ਉੱਪਰੋਂ ਤਾਂ ਪੂਰੀ ਜਿਹੜੀ ਆ ਉਹ ਤੁਸੀਂ ਦੇਖੋ ਕਿ ਉਹਦੀ ਉੱਪਰਲੀ ਜਿਹੜੀ ਬਣਤਰ ਆ, ਬਾਡੀ ਆ, ਪੂਰੀ ਟੇਢੀ ਹੋ ਗਈ ਹੈ। ਗਨੀਮਤ ਇਹੀ ਰਹੀ ਕੋਈ ਕੋਈ ਹੇਠਾਂ ਖੜਾ ਨਹੀਂ ਸੀ। ਜੇ ਕੋਈ ਹੇਠਾਂ ਖੜਾ ਹੁੰਦਾ ਤਾਂ ਸੱਟ ਵੱਧ ਲੱਗ ਸਕਦੀ ਸੀ, ਥੱਲੇ ਕੱਚੇ ਹੀ ਕੱਚ ਹੈ। ਔਰ ਹਾਲੇ ਵੀ ਇਹ ਸਫੈਦਾ ਜਿਹੜਾ ਆ ਉਹ ਦੇਖੋ ਉਹਨੂੰ ਰੱਸੀ ਪਾਈ ਹੋਈ ਹੈ, ਪਿੱਛੇ ਹੋ ਜਾਓ ਜੀ, ਉਹਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਹ ਦੇਖੋ, ਉਹ ਪਹਿਲਾਂ ਹੀ ਜਿਹੜਾ ਰੇੜਾ ਆ ਤੇ ਆ ਰੇਹੜੀ ਆ ਜਿਹੜੀ, ਇਹ ਸਫੈਦੇ ਦੀ ਮਾਰ ਹੇਠਾਂ ਆ ਜਾਂਦੇ ਆ। ਆਹ ਤੁਸੀਂ ਦੇਖੋ ਦਾ ਸਮਾਨ ਦਿਖਾਓ ਵੀ ਰੇਹੜੀ ਵਾਲੇ ਦਾ ਨਾ ਪੁੱਤ, ਆਹ ਰੇਹੜੀ ਵਾਲੇ ਦਾ ਜਿਹੜਾ ਸਾਰਾ ਸਮਾਨ ਇਹ ਵੀ ਨੁਕਸਾਨਿਆ ਗਿਆ, ਪਰ ਭਾਂਡੇ ਟੀਂਡੇ ਬਚ ਗਏ ਆ, ਆਂਡੇ ਟੁੱਟੇ ਆ, ਮੋਮੋਸ ਦਾ ਨੁਕਸਾਨ ਹੋਇਆ। ਇੱਕ ਚੀਜ਼ ਮੈਂ ਜ਼ਰੂਰ ਸਮਝਣੀ ਚਾਹਾਂਗਾ ਕਿ ਇਧਰਲੇ ਪਾਸੇ ਰੁੱਖ ਬਹੁਤ ਕੱਟੇ ਪਏ ਆ, ਸਫੈਦੇ ਬਹੁਤ ਕੱਟੇ ਪਏ ਆ, ਤਾਂ ਇਹਦੇ ਬਾਰੇ ਜ਼ਰੂਰ ਜਾਣਕਾਰੀ ਹਾਸਲ ਕਰਾਂਗੇ। ਤਾਂ ਕਹਿੰਦੇ ਕਿ ਕੜਕੜ ਦੀ ਆਵਾਜ਼ ਆਉਂਦੀ, ਉਸ ਤੋਂ ਬਾਅਦ ਰੁੱਖ ਹੇਠਾਂ ਡਿੱਗ ਜਾਂਦਾ। ਐਦਾਂ ਕੜਕੜ ਦੀ ਆਵਾਜ਼ ਤੋਂ ਬਾਅਦ ਰੁੱਖ ਤਾਂ ਨਹੀਂ ਹੇਠਾਂ ਡਿੱਗਦੇ, ਔਰ ਨਾ ਤਾਂ ਕੋਈ ਹਵਾ ਸੀ, ਨਾ ਕੋਈ ਤੂਫਾਨ ਸੀ। ਇੱਕ ਗੱਡੀ ਦਾ ਵੀ ਕਹਿੰਦੇ ਬਚਾਅ ਹੋ ਗਿਆ। ਆਹ ਰੁੱਖ ਡਿੱਗਿਆ, ਆਹ ਸਫੈਦਾ ਡਿੱਗਿਆ ਨਾ,
ਪਹਿਲੇ ਆ ਡਿੱਗਿਆ, ਪਹਿਲਾਂ ਉਹ ਡਿੱਗਿਆ ਭਾਜੀ ਉੱਪਰੋਂ, ਪਹਿਲਾਂ ਉਹ ਡਿੱਗਿਆ, ਇਹਦੇ ਉੱਤੇ ਭਾਰ ਖੋਖਲਾ ਸੀਗਾ, ਪਹਿਲਾਂ ਵੀ ਟੁੱਟਿਆ ਪਿਆ ਸੀ ਅੱਧਾ ਭਾਜੀ, ਅੱਧਾ ਪਿਆ ਸੀ, ਉਹ ਭਾਰ ਭਾਜੀ ਇਹਦੇ ਉੱਤੇ ਪੈ ਗਿਆ, ਫੇ ਆ ਵੀ ਨਾਲ ਹੀ ਡਿੱਗ ਗਿਆ ਭਾਈ ਰੇੜੀ ਤੇ ਰੇੜਾ।
ਖੋਖ ਖੋਖਲਾ ਸੀ, ਖੋਖਲਾ ਸੀ। ਅੱਛਾ, ਹਾਂ, ਤੇ ਜੰਗਲਾਤ ਮਹਿਕਮੇ ਵਾਲਿਆਂ ਨੇ ਇਨਫੋਰਮ ਨਹੀਂ ਕੀਤਾ ਸੀਗਾ ਕਿ ਖੋਖਲਾ ਹੋਇਆ?
ਇਹ ਪਹਿਲਾਂ ਕਿੰਨੇ ਵਾਰ ਕੰਪਲੇਂਟ ਵੀ ਕੀਤੀਆਂ ਭਾਈ, ਕਿਸੇ ਨੇ ਦੇਖਿਆ ਨਹੀਂ।
ਰੇਲਵੇ ਦਾ ਜਗ੍ਹਾ ਜੀ, ਰੇਲਵੇ ਵਾਲੇ ਅੰਡਰ ਆਏ।
ਅੱਛਾ, ਰੇਲਵੇ ਵਾਲੇ ਦੇ ਅੰਡਰ।
ਹਾਂਜੀ ਭਾਜੀ,
ਤੇ ਆ ਪਿੱਛੇ ਜਿਹੜੇ ਕੱਟੇ ਪਏ ਆ ਉਹਦਾ ਕੀ ਕਾਰਨ ਹੈ?
ਇਹ ਵੀ ਭਾਜੀ ਆਹ ਹਵਾ ਦੇ ਨਾਲ ਹੀ ਭਾਜੀ, ਮੀਂਹ ਦੇ ਕਾਰਨ ਔਰ ਹਵਾ ਦੇ ਕਾਰਨ।
ਹਵਾ ਦੇ ਕਾਰਨ ਖੋਖਲੇ ਆ ਜੀ, ਹਵਾ ਦੇ ਕਾਰਨ ਸਭ ਦਰਖਤ ਗਿਰ ਜਾਂਦੇ ਆ।
ਡਿੱਗ ਜਾਂਦੇ, ਫਿਰ ਕੱਟ ਕੇ ਕੌਣ ਰੱਖਦਾ ਉੱਥੇ?
ਤੇ ਆਪਣਾ ਅਹ, ਜਿਹੜਾ ਇਹਨਾਂ ਦਾ ਜਿਹੜਾ ਮਾਲ ਇਹ ਪਿਆ ਵਾ ਸਫੈਦਾ, ਇਹਨਾਂ ਕਾਲੇ ਭਾਈ ਉਹਨਾਂ ਦਾ, ਇਹ ਆਪਣਾ ਮਾਲ ਖਰੀਦ ਕੇ ਇੱਧਰ ਸਾਈਡ 'ਚ ਰੱਖਿਆ ਵਾ।
ਅੱਛਾ ਅੱਛਾ, ਆਰੇ ਵਾਲੇ ਨੇ ਇੱਥੇ ਰੱਖਿਆ ਆ। ਚਲੋ ਜਗ੍ਹਾ ਜਗ੍ਹਾ ਰੇਲਵੇ
ਆਹ ਤਾਂ ਸਾਰੇ।
ਇਹ ਰੇਲਵੇ ਦੀ ਉਹ ਗੱਡੀ ਖੜੀ ਆ ਉੱਥੇ,
ਉਹ ਤੇ ਉਹਨੇ ਬਚਾ ਕੀਤਾ, ਨਹੀਂ ਸਭ ਕੁਝ ਟੁੱਟ ਜਾਣਾ ਤਾਂ।
ਹਵਾ ਹਵਾ ਚੈੱਕ ਕਰਾਂਦੀ ਸੀ, ਉਹਦੇ ਉੱਤੇ ਡਿੱਗਿਆ ਸਫੈਦਾ।
ਕਿੱਥੇ ਗੱਡੀ ਕਿੱਥੇ ਆ?
ਉਹ ਅੰਦਰ ਖੜੀ ਆ, ਉਹ ਸਾਹਮਣੇ
ਖੜੀ ਆ
ਹੂੰ
ਬੰਦਿਆਂ ਦਾ ਬਚਾਅ ਹੋ ਗਿਆ।
ਆ ਟੈਂਪੂ ਯੂਨੀਅਨ ਦੇ।
ਬੰਦੇ ਕਿੰਨੇ ਖੜੇ ਸੀਗੇ?
ਹਾਂਜੀ, ਬੰਦੇ ਵੀ ਉੱਥੇ ਖੜੇ ਸੀਗੇ, ਗੱਡੀ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਉਹ ਵੀ ਥੱਲੇ ਆਣੇ ਸੀ।
ਬੰਦੇ ਵੀ
ਅੱਛਾ,
ਗੱਡੀ ਦਾ ਉਹ ਸਾਹਮਣੇ ਖੜੀ ਆ ਅੰਦਰ, ਉਹ ਦੇਖੋ,
ਚਾਰ ਸੌ ਸੱਤ ਕਰਕੇ
ਦਿਖਾ ਦਿੰਨੇ ਆ ਜੀ।
ਉੱਥੇ ਗੱਡੀ ਖੜੀ,
ਤੇ ਗੱਡੀ ਨੇ ਜੀਵਨ ਦਾਨ ਦਿੱਤਾ ਬਹੁਤਿਆਂ ਨੂੰ। ਕਹਿੰਦੇ ਕਿ ਜੇ ਗੱਡੀ ਨਾ ਹੁੰਦੀ ਕੋਈ, ਆ ਜਾਓ ਆ ਜਾਓ ਅੱਗੇ ਆਓ ਆਓ।
ਉਹ ਦੇਖੋ,
ਕਹਿੰਦੇ ਜੇ ਟਾਟਾ ਚਾਰ ਸੌ ਸੱਤ ਗੱਡੀ ਨਾ ਹੁੰਦੀ ਤਾਂ ਬਹੁਤਿਆਂ ਦਾ ਨੁਕਸਾਨ ਹੋ ਜਾਣਾ ਸੀ, ਦੁਕਾਨਾਂ ਦਾ ਨੁਕਸਾਨ ਵੀ ਹੋ ਜਾਣਾ ਸੀ। ਕਹਿੰਦੇ ਕਿ ਟਾਟਾ ਚਾਰ ਸੌ ਸੱਤ ਜਿਹੜੀ ਗੱਡੀ ਆ ਉਹਦੇ ਉੱਤੇ ਜਿਹੜਾ ਸਫੈਦਾ ਡਿੱਗ ਜਾਂਦਾ।
ਹਾਂ, ਇਹਦੇ ਪਰ ਡਿੱਗਿਆ ਜੀ ਇਹਦੇ।
ਔਰ ਆਹ ਦੇਖੋ ਉਹਦੇ
ਗੱਡੀ ਜੇ ਨਾ ਗਾਹ ਕਰਦਾ, ਇਹ ਸਾਰੀ ਗੱਡੀ ਡੈਮੇਜ ਹੋ ਜਾਣੀ ਸੀ, ਕੈਬਨ ਕੂਬਨ ਸਾਰਾ ਖਤਮ ਹੋ ਜਾਣਾ ਸੀ ਇਹਦਾ।
ਗੱਡੀ ਵਾਲੇ ਨੇ
ਇਹ ਕੈਬਿਨ ਤੇ ਡਿੱਗਦਾ।
ਹਾਂਜੀ, ਇਹ ਬੰਦਾ ਕੋਲੇ ਖੜਾ ਸੀ ਕਰਕੇ ਇਹਨੇ ਦੇਖਿਆ ਵੀ ਡਿੱਗਦਾ ਇਹ, ਨਾਲੇ ਇਹਨੇ ਖਿੱਚ ਲਈ।
ਅੱਛਾ, ਨਾਲ ਹੀ ਕਰ ਲਈ।
ਹਾਂ, ਇਹਨੇ ਤਾਂ ਕਰ ਲਈ, ਇੰਨਾ ਕਿ ਨੁਕਸਾਨ ਤਾਂ ਹੋਇਆ ਇਹਦਾ।
ਗੱਡੀ ਦਾ ਬਚਾਅ ਵੀ ਹੋ ਗਿਆ, ਕੋਲ ਖੜੇ ਲੋਕਾਂ ਦਾ ਵੀ ਹੋ ਗਿਆ।
ਹਾਂ, ਉਹ ਢਾਬੇ ਦੇ ਨਹੀਂ ਤਾਂ ਢਾਬੇ ਦੇ ਉੱਤੇ ਡਿੱਗਣਾ ਸੀਗਾ।
ਸਾਹਮਣੇ ਢਾਬੇ ਵਾਲੇ ਦਾ ਵੀ ਬਚਾਅ ਹੋ ਗਿਆ।
ਉਹ ਢਾਬਾ
ਹੂੰ
ਗੱਡੀ ਕਰਕੇ ਢਾਬੇ ਬੰਦਿਆਂ ਦਾ ਬਚਾਅ,
ਉਹ ਮੋਜੀ ਦਾ ਢਾਬਾ ਹੈ ਜੀ, ਛੱਜੂ ਦੇ ਭਾਣਜੇ ਦਾ।
ਢਾਬੇ ਥੱਲੇ ਪੰਜ ਸੱਤ ਬੰਦੇ ਖੜੇ ਸੀ, ਉਹਨਾਂ ਦਾ ਵੀ ਬਚਾਅ ਹੋ ਗਿਆ।
ਉਹ ਸਾਰਾ ਢਾਬਾ ਹੀ ਉਹਦਾ, ਉਹਦੀ ਸ਼ੈੱਡ ਸਾਰੀ ਟੁੱਟਣੀ ਸੀਗੀ ਜੇ ਗੱਡੀ ਨਾ ਹੁੰਦੀ।
ਅੱਛਾ, ਦੇਖੋ ਕਿਤੇ ਲੋਹਾ ਹੈ ਨਾ ਬੈਂਡ ਹੋ ਗਿਆ ਨਾ।
ਆ ਗੱਡੀ ਕਰਕੇ ਬੰਦਿਆਂ ਦਾ ਬਚਾਅ ਹੋਇਆ, ਚਲੋ ਜਾਨ ਬਚ ਗਈ ਬੰਦਿਆਂ
ਹਾਂ, ਇਧਰੋਂ ਵੀ ਉਹ ਪਰਲੇ ਪਾਸਿਓਂ ਵੀ,
ਹੂੰ, ਪਰਲੇ ਪਾਸਿਓਂ ਵੀ।
ਦੀ।
ਹਾਂ,
ਦੋਨੇ ਸਾਈਡਾਂ ਤੋਂ ਹੋਇਆ ਨੁਕਸਾਨ ਇਹਦਾ।
ਦੇਖੋ ਜੇ ਕੋਈ ਬੰਦਾ ਹੇਠ ਆ ਜਾਂਦਾ ਕਿੰਨੀ ਸੱਟ,
ਹਾਂ,
ਹਾਂ, ਇਹਦਾ
ਮਤਲਬ ਔਖਾ ਹੋਣਾ ਸੀ,
ਬੰਦਿਆਂ ਦਾ ਬਚਾਅ।
ਮੰਨ ਲਓ ਜੇ ਕੈਬਨ ਇਹਦਾ ਸਾਰਾ ਖਤਮ ਹੋ ਜਾਣਾ ਸੀ, ਵੀ ਗੱਡੀ ਸਾਰੀ
ਬਚਾ ਨਹੀਂ ਸੀ ਹੋਣਾ।
ਉੱਪਰੋਂ ਬਿਜਲੀ ਦੀਆਂ ਤਾਰਾਂ ਦੇ ਪਟਾਕੇ ਵੀ ਪਏ,
ਖਤਮ ਹੋ ਜਾਣੀ ਸੀ।
ਹੂੰ
ਬੰਦੇ ਨੂੰ ਡਰ।
ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ, ਰੇਲਵੇ ਵਾਲਿਆਂ ਨੂੰ ਵੀ ਜਿਹੜੇ ਲਾਗੇ ਜੇ ਸਫੈਦੇ ਆ ਨਾ ਰੋਡ ਦੇ,
ਇਹ ਵਢਾਣੇ
ਖੋਖਲੇ ਜਿਹੜੇ
ਇਹ
ਚਾਹੀਦੇ
ਖੋਖਲੇ ਜਿਹੜੇ ਖੋਖਲੇ ਆ
ਵਢਾਉਣੇ ਚਾਹੀਦੇ ਆ। ਹਾਂ, ਖੋਖਲੇ ਚਾਹੇ ਵਿੰਗੇ ਜਿਹੜੇ ਹੋਏ ਉਹ ਡਿੱਗਣ
ਮੋਰਲੇ ਮੋਰਲੇ
ਵੀ, ਹਾਂ
ਵਾਲੇ ਆ, ਇਹ ਵਢਾਉਣੇ ਚਾਹੀਦੇ ਆ।
ਜਿਹੜੇ ਆਲੇ ਉਰਲੇ ਰੋਡ ਤੇ ਆ ਨਾ ਜਿਹੜੇ, ਵਢਾਣੇ ਚਾਹੀਦੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਕਰ ਰਹੇ ਆ ਕਿ ਲੋਕਾਂ ਦੀ ਜ਼ਿੰਦਗੀ ਨੂੰ ਖਤਰਾ ਏਦਾਂ
ਇੱਥੇ ਹੀ ਖੜੇ ਆ ਰੇਲਵੇ ਵਾਲਿਆਂ ਦੇ ਮੁਲਾਜ਼ਮ, ਉਹਨਾਂ ਨੂੰ ਕਹਿ।
ਕਰਦੇ ਆ। ਰੇਲਵੇ ਵਾਲੇ ਮੁਲਾਜ਼ਮਾਂ ਨਾਲ ਵੀ ਗੱਲ ਕਰਦੇ ਆ ਤਾਂ।
ਉਹ ਰੇਹੜੀ ਵਾਲੇ ਦੀਆਂ ਦੋਵੇਂ ਰੇਹੜੀਆਂ ਵਿਚਾਰੇ ਦੀਆਂ ਟੁੱਟ ਗਈਆਂ,
ਅੱਛਾ,
ਉਹਨੇ ਆਪਣੀ ਨੱਠ ਕੇ ਜਾਨ ਬਚਾਈ।
ਚਲੋ ਜੇ ਕੜ ਕੜ ਦੀ ਆਵਾਜ਼ ਨਾ ਸੁਣ ਤਾਂ ਔਖਾ ਹੋ ਜਾਣਾ ਸੀ ਕੰਮ। ਤੇ ਉਹਦੇ ਨਾਲ ਦੀ ਨਾਲ ਆਹ ਵੀ ਹਾਲਾਤ ਦੇਖ ਲਓ, ਆਹ ਟੋਇਆ, ਆਹ ਟੋਏ ਚੋਂ ਟੋਏ ਚੋਂ ਤੇਲ ਨਿਕਲਣਾ ਹੌਲੀ ਹੌਲੀ।
ਇਹ ਵੀ ਬਹੁਤ ਪਰੇਸ਼ਾਨੀ ਆ।
ਅੱਛਾ, ਉਹ ਵੀ ਡਿੱਗਣ ਵਾਲਾ ਹੀ ਆ ਕਹਿੰਦੇ। ਹੋਰ ਵੀ ਠੀਕ ਠਾਕ? ਆਪਣੀ ਟੀਮ ਵੀ ਧਿਆਨ ਨਾਲ ਰਹੋ, ਇਹ ਚੋਂ ਤੇਲ ਨਿਕਲਣਾ, ਪੈਟਰੋਲ ਹੌਲੀ ਹੌਲੀ। ਕਿੱਥੇ ਰੇਲਵੇ ਵਿਭਾਗ ਵਾਲੇ ਕਿੱਥੇ ਵੀ ਉਹਨਾਂ ਨਾਲ ਗੱਲ ਕਰ ਲਈਏ, ਬਚਾ ਕਰਕੇ ਥੋੜਾ। ਆਹ ਦੇਖੋ ਜੀ, ਸਫੈਦਾ ਸਾਰਾ ਇਹਨਾਂ ਨੇ ਹੁਣ ਵਰਤ ਲੈਣਾ, ਇਹਨਾਂ ਨੇ। ਸਫੈਦਾ ਡਿੱਗ ਗਿਆ, ਬਚਾ ਹੋ ਗਿਆ। ਰੇਲਵੇ ਵਿਭਾਗ ਵਾਲੇ ਕਿੱਥੇ ਆ ਵੀ? ਆ ਚੌਂਕੀ 'ਚ ਹੈ ਕੋਈ? ਗੱਲ ਕਰੀਏ। ਆ ਜਾਓ ਆ ਜਾਓ ਆ ਜਾਓ ਛੋਟੇ।
ਜਿੰਦਾ ਲੱਗਾ। ਚਲੋ ਕੋਈ ਗੱਲ ਨਹੀਂ, ਪਰ ਜੇ ਜੀਵਨ ਪੱਧਰ ਦੀ ਗੱਲ ਕਰੀਏ ਵੀਰੇ, ਉਧਰ ਦਿਖਾ ਐਫਸੀਆਈ ਡਿਪਾਰਟਮੈਂਟ ਦੇ ਬਾਹਰ ਕਿੱਦਾਂ ਪਾਣੀ ਖੜਾ, ਉਹ ਟੋਇਆ ਜਿਹੜਾ ਉਹ ਵੀ ਜਾਨਲੇਵਾ ਹੀ ਆ। ਔਰ ਥੋੜੀ ਦੇਰ ਪਹਿਲਾਂ ਤਾਂ ਇੱਥੇ ਜਦੋਂ ਸਫੈਦਾ ਡਿੱਗ ਗਿਆ, ਉਹ ਫਾਟਕ ਹੱਲੇ ਖੁੱਲ ਗਿਆ ਸੀ, ਸਫੈਦਾ ਖੋਲਣ ਨੂੰ ਬਹੁਤ ਟਾਈਮ ਲੱਗ ਗਿਆ, ਬਲੌਕੇਜ ਹੋ ਗਈ ਸੀ ਕਾਫੀ ਲੰਬੀ ਦੇਰ, ਜਿਹੜਾ ਆਵਾਜਾਈ 'ਚ ਵਿਘਨ ਪਿਆ ਰਿਹਾ। ਤਾਂ ਆਮ ਲੋਕਾਂ ਨੇ ਆਪ ਹੀ ਕੀਤਾ। ਪ੍ਰਸ਼ਾਸਨਿਕ ਅਧਿਕਾਰੀ ਤਾਂ ਨਹੀਂ ਕੋਈ ਆਇਆ? ਪ੍ਰਸ਼ਾਸਨਿਕ ਅਧਿਕਾਰੀ ਕੋਈ ਆਇਆ?
ਨਾ ਨਾ, ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ, ਕੋਈ ਨਹੀਂ ਆਇਆ,
ਕੋਈ ਕੋਈ ਨਹੀਂ ਆਇਆ, ਕੋਈ ਪੁਲਿਸ ਵਾਲਾ ਨਹੀਂ ਆਇਆ।
ਕੋਈ ਰੇਲਵੇ ਵਾਲਿਆਂ ਨੇ ਮਦਦ
ਇੱਕ
ਕੋਈ ਨਹੀਂ।
ਕੀਤੀ?
ਮੁਲਾਜ਼ਮ ਸੀ ਸਿਰਫ, ਉਹਨੇ ਨਾਲ ਮਦਦ ਕਰਾਈ ਬਸ।
ਇੱਕ ਆਇਆ ਜਿਹੜਾ ਉਹੀ ਜਿਹੜਾ ਮੋਰੇ ਖੜਾ ਸੀ ਰੇਲਵੇ ਵਾਲਿਆਂ ਦਾ ਵੀ ਹੈ,
ਵਾਲਿਆਂ ਦਾ ਉਹ ਵੀ ਬਸ ਭਾਜੀ।
ਉਹ ਵੀ ਰੇਲਵੇ ਵਾਲਿਆਂ ਦਾ
ਰੇਲਵੇ ਵਾਲਿਆਂ ਦਾ ਹੈ।
ਬਾਕੀ ਫਟਾਫਟ ਨੱਠ ਕੇ ਬੰਦਿਆਂ ਨੇ ਆਪਣੀ ਜਾਨ ਬਚਾਈ।
ਮਦਦ ਕਰ। ਤੇ ਮਸ਼ੀਨ ਮਸ਼ੀਨਰੀ ਸਾਰੀ ਆਪਣੀ ਆ।
ਹਾਂਜੀ, ਸ਼ੁਕਰ ਕਰੋ ਕੋਲ ਆ ਰਹਾ ਸੀ ਤੇ
ਆਪਣਾ ਹੀ ਸਾਰਾ ਕੁਝ
ਹਾਂ,
ਫਟਾਫਟ ਵੱਢ ਕੇ
ਵੱਢ ਕੇ ਹੋ ਗਿਆ, ਰੋਡ ਕਲੀਅਰ ਹੋ
ਵੱਢ ਲਿਆ।
ਟਰੈਕਟਰ ਨਾਲ ਕਰ ਦਿੱਤਾ ਸਾਰਾ ਸਾਫ।
ਗਿਆ।
ਜੇ ਆਰਾ ਨਾ ਹੁੰਦਾ, ਟਰੈਕਟਰ ਅਵੇਲੇਬਲ ਨਾ ਹੁੰਦਾ, ਤਾਂ ਫਿਰ ਰਾਹ ਬਲੌਕ ਰਹਿਣਾ ਸੀ।
ਉੱਥੇ ਖੜੀ ਸੀ ਗੱਡੀ, ਉਹ ਗੱਡੀ ਕਰਕੇ ਉਹ ਢਾਬੇ ਦੇ ਉੱਤੇ ਸਾਰਾ ਉਹ ਦਰਖਤ ਆਣਾ ਸੀ, ਉੱਪਰੋਂ ਤਾਰਾਂ ਦੇ ਪਟਾਕੇ ਬੋਲ ਕੇ ਉਹ ਗੱਡੀ ਵਾਲੇ ਨੇ ਗੱਡੀ ਨਠਾਈ ਤੇ ਤਾਂ ਕਰਕੇ ਢਾਬੇ ਦਾ ਬਚਾਅ।
ਹੂੰ ਹੂੰ ਬਹੁਤ ਨੁਕਸਾਨ ਹੋਣਾ ਸੀ। ਓਕੇ ਓਕੇ ਦੇਖੋ ਤੇ ਅੱਗ ਵੀ ਉਹ
ਢਾਬੇ ਥੱਲੇ ਵੀ ਪ- ਪੰਜ ਸੱਤ ਬੰਦੇ ਖੜੇ ਸੀ, ਬਚਾਅ ਹੋ ਗਿਆ, ਟਰੱਕ ਕਰਕੇ ਬਚਾਅ ਹੋ ਗਿਆ।
ਉਹ ਭੱਠੀ ਵੀ ਚੱਲਦੀ ਪਈ ਆ ਤੰਦੂਰ। ਚਲੋ
ਰੇਹੜੀ ਵਾਲੇ ਦੀ ਆ ਵਿਚਾਰੇ ਦਾ, ਗਰੀਬ ਬੰਦਾ ਵਾ, ਉਹਦੀ ਸਾਰਾ ਦੋਏ ਰੇਹੜੀਆਂ ਟੁੱਟ ਗਈਆਂ।
ਚਲੋ ਵੱਡੀ ਗੱਲ ਹੈ, ਉਹਦਾ ਉਹਦਾ ਬਚਾਅ ਹੋ ਗਿਆ।
ਬਚਾ ਨੱਠ ਕੇ ਜਾਨ ਬਚਾਈ ਉਹਨੇ ਵਿਚਾਰੇ।
ਚਲੋ ਇਹ ਤਸਵੀਰਾਂ ਤੁਹਾਨੂੰ ਅਸੀਂ ਨਵਾਂਸ਼ਹਿਰ,
ਲਟਕਿਆ ਹੋਇਆ ਕਿ ਟੁੱਟਿਆ ਲਟਕਿਆ, ਜਦੋਂ ਹਵਾ ਚੱਲੀ ਡਿੱਗਣਾ।
ਹਾਂ ਇਹ ਵੀ ਇਹ ਵੀ ਇਹ ਵੀ ਡਿੱਗਣੇ ਵਾਲਾ ਆ ਜੀ। ਤਾਂ ਰੇਲਵੇ ਵਿਭਾਗ ਨੂੰ ਬੇਨਤੀ ਕਰਨੀ ਸੀ, ਲੇਕਿਨ ਰੇਲਵੇ ਵਿਭਾਗ ਤੋਂ ਇੱਥੇ ਕੋਈ ਅਵੇਲੇਬਲ ਹੀ ਨਹੀਂ ਹੈਗਾ। ਜਿਹੜਾ ਪੋਸਟ ਆ ਉਹਨੂੰ ਬਾਹਰੋਂ ਲੋਕ ਲੱਗਿਆ ਉਹਨਾਂ ਨੂੰ।
ਉਹ ਸਹਾਰੇ ਨਾਲ ਖੜਾ ਕਿਸੇ ਨਾਲ, ਬਸ ਉਹ ਟੁੱਟਿਆ ਉਦਾਂ।
ਤਾਂ ਤਾਂ ਬੇਨਤੀ ਕਰਦੇ ਆ ਜੀ ਸ਼ਹਿਰ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਕਰਦੇ ਆ, ਬਹੁਤ ਸਾਰੇ ਰੁੱਖ ਇੱਥੇ ਅਜਿਹੇ ਆ, ਸਫੈਦੇ ਅਜਿਹੇ ਆ ਜਿਹੜੇ ਲੱਗਦੇ ਆ ਕਿ ਡਿੱਗ ਜਾਣਗੇ, ਥੱਲੇ ਖੋਖਲੇ ਹੋ ਚੁੱਕੇ ਆ, ਇੱਕ ਸਫੈਦੇ ਦਾ ਦੂਜੇ ਸਫੈਦੇ ਤੇ ਭਾਰ ਆ। ਤਾਂ ਜਿਹੜੇ ਆ ਕੇ ਚੈੱਕ ਕਰ ਲੈਣ, ਸ਼ੰਕਾ ਲੱਗਦੀ ਹੈ ਕਿ ਡਿੱਗ ਸਕਦੇ ਆ, ਉਹ ਜੋ ਤੁਹਾਨੂੰ ਸਹੀ ਲੱਗਦਾ ਉਸ ਤਰੀਕੇ ਉਹ ਉਹਦਾ ਜਿਹੜਾ ਇੰਤਜ਼ਾਮ ਹੋਣਾ ਚਾਹੀਦਾ, ਤਾਂ ਜੋ ਆਉਂਦੇ ਜਾਂਦੇ ਰਾਹੀਆਂ ਉੱਤੇ ਜਿਹੜੇ ਵਹੀਕਲਸ ਆ ਉਹਨਾਂ ਉੱਤੇ ਜਿਹੜਾ ਇਹ ਸਫੈਦਾ ਨਾ ਡਿੱਗੇ, ਕਿਉਂਕਿ ਕਈ ਵੇਲੇ ਲੋਕ ਦੱਸਦੇ ਆ ਕਿ ਇੱਥੇ ਖੜੇ ਵੀ ਹੁੰਦੇ ਆ ਸਾਹਮਣੇ, ਤੁਸੀਂ ਦੇਖੋ ਰੇਹੜੀਆਂ ਵੀ ਲੱਗੀਆਂ ਹੋਈਆਂ, ਢਾਬੇ ਵੀ ਆ, ਕੋਈ ਜਾਨੀ ਮਾਨੀ ਨੁਕਸਾਨ ਨਾ ਹੋਵੇ। ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਇਹ ਗੱਲ ਪਹੁੰਚਾਣੀ ਚਾਹੁੰਦੇ ਆ। ਇੱਕ ਹੋਰ ਜਿਹੜੀ ਬੇਨਤੀ ਹੈ ਕਿ ਟੋਇਆ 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 ਦਾ ਹੱਲ ਨਹੀਂ ਹੋਇਆ।
ਛੇ ਮਹੀਨੇ ਹੋ ਗਏ ਟੋਏ ਨੂੰ ਬੜੇ।
ਮੱਛਰ ਇੰਨਾ ਹੀ
ਆਹ ਦੇਖੋ ਜੀ, ਕਿਸੇ ਦਾ ਨੁਕਸਾਨ ਪਰ ਕਿਸ ਨੂੰ ਰਿਜ਼ਕ ਮਿਲ ਗਿਆ ਹੈ, ਸਭ ਕੁਝ ਇੱਥੇ ਹੀ ਆ। ਚਲੋ ਨੁਕਸਾਨ ਕਿੰਨੇ ਦਾ ਹੋ ਗਿਆ ਵੀ?
ਸਰ ਡੇਰੀ ਗਿਆ, ਡੇਰਾ ਗਿਆ ਜੀ, ਦੋ ਡੇਰੀ ਟੁੱਟ ਗਿਆ, ਡੇਰਾ ਟੁੱਟ ਗਿਆ।
ਦੋਏ ਰੇਹੜੀਆਂ ਟੁੱਟ ਗਈਆਂ ਸੀ ਆ, ਰਜਗਾਰੇ ਵੀ ਜਾਂਦਾ ਲੱਗਿਆ ਉਹਦਾ।
ਚਲੋ ਐਟ ਲੀਸਟ ਜਾਨ ਬਚ ਗਈ ਹੈ।
ਜਾਨ ਬਚ ਗਈ ਬਸ, ਸਮਾਨ ਸਮਾਨ ਸਮੂਨ ਸਾਟ ਟੁੱਟ ਭੱਜ ਗਿਆ।
ਆ ਸ਼ੁਕਰ ਕਰੋ ਕੱਚ ਵੀ ਨਹੀਂ ਲੱਗ ਗਿਆ ਕਿਤੇ ਕੋਈ। ਜੇ ਗਾਹਕ ਖੜਾ ਹੁੰਦਾ, ਉਹਦੇ ਲੱਗ ਜਾਂਦਾ ਤਾਂ ਵੀ ਔਖਾ ਸੀ। ਚਲੋ ਹੁਣ ਜਿਹੜੇ ਲੱਗਦੇ ਆ ਖੋਖਲੇ, ਡਿੱਗ ਸਕਦੇ, ਉਹਨਾਂ ਨੂੰ ਪਰੇ ਲਾ ਲਓ ਥੋੜੀ। ਆਹ ਦੇਖੋ ਜੀ, ਇੱਕ ਇੱਕ ਪਾਸੇ ਬਰਗਰ ਦੀਆਂ ਮਹਿਕਾਂ, ਇੱਕ ਪਾਸੇ ਪਾਣੀ ਦੀ ਬਦਬੂ। ਖੜ ਨਹੀਂ ਹੁੰਦਾ ਇੱਥੇ, ਮੱਛਰ ਹੈ, ਬਿਮਾਰੀਆਂ ਨੂੰ ਸੱਦਾ। ਆਹ ਦੇਖੋ ਟ੍ਰੈਫਿਕ ਨੂੰ ਕਿੰਨੀ ਦਿੱਕਤ ਆਉਂਦੀ ਹੈ। ਆਟੋ ਵਾਲੇ ਦੂਜੇ ਟਰੈਕ ਤੇ ਗਏ ਆ ਤਾਂ ਜਾ ਕੇ ਜਿਹੜਾ ਕਲੀਅਰ ਹੋਇਆ ਰ- ਰਸਤਾ। ਪਹਿਲਾਂ ਉਹ ਉਹ ਤਾਂ ਦੇਖੋ ਜ਼ਰੂਰੀ ਆ, ਰੇਲਵੇ ਫਾਟਕ ਲੱਗਦਾ, ਫਿਰ ਸਫੈਦਾ, ਫਿਰ ਟੋਇਆ। ਹੁਣ- ਜੀ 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 ਉਹ ਮੈਂ ਕਹਿ ਦਿੱਤਾ ਆਲਰੇਡੀ। ਇੱਧਰ ਵੀ ਆ ਜੀ ਪੈਟਰੋਲ, ਇੱਧਰੋਂ ਵੀ ਕੱਢੂਗੇ ਜੀ ਹੌਲੀ ਹੌਲੀ ਕਹਿੰਦੇ ਟੋਏ ਚੋਂ। ਅੱਛਾ, ਉੱਥੇ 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 ਡੀਜ਼ਲ ਥੋੜਾ ਖਰਾਬ ਹੈ, ਇੱਧਰ ਫਿਲਟਰ ਹੋ ਗਏ।
ਮੱਛਰ ਹੀ ਆਸੂ ਦਾ ਮੱਛਰ ਇੱਥੇ।
ਤੇ ਦੁਕਾਨਾਂ ਵਾਲਿਆਂ ਨੂੰ ਤਾਂ ਬਹੁਤ, ਅੱਛਾ, ਢਾਬਾ ਆ, ਬਹੁਤ ਦਿੱਕਤ ਹੈ।
ਇੱਥੇ ਜੋ ਆਉਣ ਵਾਲੇ ਨੂੰ ਬਹੁਤ ਦਿੱਕਤ ਹੁੰਦੀ ਹੈ ਜੀ, ਕਸਟਮਰ ਦੇਖਣ ਵਾਲੇ।
ਆਉਣ ਜਾਣ ਵਾਲਿਆਂ ਨੂੰ ਵੀ ਟ੍ਰੈਫਿਕ।
ਮੱਛਰ,
ਪਹਿਲਾਂ ਪਹਿਲਾਂ ਟੋਏ 'ਚ ਵੱਜ ਕੇ ਗਿਰ ਜਾਂਦੇ ਸੀ, ਕਿਸੇ ਦੀ ਗੱਡੀ ਦੇ
ਮੈਂ ਤਾਂ ਪਹਿ- ਮੈਂ ਤਾਂ
ਕੁੜੀਆਂ ਦੋ ਡਿੱਗੀਆਂ ਇੱਥੇ।
ਵਿੱਚ ਆ ਜਾਂਦਾ ਸੀ ਕੋਈ, ਸਕੂਟਰੀ ਤੇ ਕੋਈ ਲੇਡੀਜ਼ ਗਿਰ ਜਾਂਦੀ ਸੀ। ਇਹ ਤਾਂ ਕਰਕੇ ਆ ਪੱਥਰ ਲਾਏ।
ਦੇਖੋ ਦੇਖੋ ਰਾਤ ਵੇਲੇ ਕਈ ਦੇਵਤੇ ਹੁੰਦੇ ਆ, ਨਹੀਂ ਪਤਾ ਲੱਗਦਾ, ਤੈਰ ਵੀ ਸਕਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਤੇ ਇਹਦਾ ਹੁਣ ਇਹਨਾਂ ਨੂੰ ਚਾਹੀਦਾ ਜੀ, ਹੁਣ ਨਗਰ ਕੌਂਸਲ ਵਾਲਿਆਂ ਨੂੰ।
ਨੁਕਸਾਨ ਹੋਇਆ ਜੀ ਇੱਥੇ।
ਕੋਈ ਇੱਧਰੋਂ ਗਿਰ ਗਿਆ, ਪਰਲੇ ਪਾਸੇ ਕੱਢਣੇ।
ਇੱਕ ਬੰਦੇ ਦੇ ਸੱਟ ਲੱਗੀ ਸੀ, ਤਾਂ ਉਹਨੇ ਇੱਟਾਂ ਪੂਰ ਕੇ ਉੱਥੋਂ ਨਾਲ ਹੀ ਚੱਕਿਆ ਸੀ ਸਮਾਨ ਤੇ ਇੱਥੇ ਮਿੱਟੀ ਪਾਈ ਆ, ਤੇ ਫਿਰ ਵੀ ਕਿਸੇ ਕੋ ਹੱਲ ਨਹੀਂ ਹੋ ਰਿਹਾ ਇਹਦਾ।
ਹੂੰ ਪਰ ਜੇ- ਪਰ ਤੁਹਾਨੂੰ ਕੀ ਲੱਗਦਾ, ਸ਼ਰਮ ਆਉਂਦੀ ਕਿਉਂ ਨਹੀਂ ਪ੍ਰਸ਼ਾਸਨ ਨੂੰ?
ਇਹ ਤਾਂ ਉਹਨੂੰ ਉਹਨਾਂ ਨੂੰ ਪਤਾ ਹੋਊਗਾ, ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ।
ਬੇ ਵੇਚ ਚੁੱਕੇ ਆ ਸ਼ਾਇਦ ਨੀਂਦ।
ਪਾਣੀ ਕੱਢਦੇ ਉਹਨਾਂ ਬੇ ਪਾਣੀ ਜਮਾ ਹੋ ਜਾਂਦਾ ਜੀ।
ਇਹ ਪਾਣੀ ਲੀਕ, ਪਾਣੀ ਥੱਲੇ ਪਾਈਪਲਾਈਨ ਕੋ ਲੀਕ ਕਰਦੀ ਹੈ।
ਗੱਡੀ ਆਂਦੀ ਆ,
ਨਹੀਂ, ਸੀਵਰੇਜ
ਕਮੇਟੀ ਵਾਲਿਆਂ ਦੀ ਗੱਡੀ ਆ ਜਾਂਦੀ ਹੈ ਬਾਜੀ,
ਉਹ ਸੀਵਰੇਜ ਦੀ।
ਸੀਵਰੇਜ ਆ।
ਵੇਲੇ ਮਾੜਾ ਮੋਟਾ ਕਰ ਜਾਂਦੇ ਆ ਕੰਮ ਉਹਨਾਂ ਦਾ ਉਹਨਾਂ ਬੇ।
ਉਹ ਲਈ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਰੇਲਵੇ ਵਿਭਾਗ ਤੋਂ ਨੇ ਸਰ, ਪਹਿਲਾਂ ਤੁਹਾਡਾ ਧੰਨਵਾਦ, ਕਹਿੰਦੇ ਕਿ ਤੁਸੀਂ ਹੈਲਪ ਕੀਤੀ ਨਾਲ ਦੀ ਨਾਲ।
हाँ जी
ਅੱਛਾ, ਇੱਕ ਇਹਨਾਂ ਦੀ ਬੇਨਤੀ ਹੈ, ਕਹਿੰਦੇ ਕੁਝ ਰੁੱਖ ਲੱਗਦੇ ਜਿਹੜੇ ਡਿੱਗ ਸਕਦੇ ਆ, ਖੋਖਲੇ ਆ, ਉਹਨਾਂ ਦਾ ਇੰਤਜ਼ਾਮ ਜ਼ਰੂਰ ਹੋਣਾ ਚਾਹੀਦਾ ਜੀ, ਤਾਂ ਜੋ ਬਾਅਦ ਕੱਲ ਨੂੰ ਕਿਸੇ ਹੋਰ ਨੂੰ ਪਰੇਸ਼ਾਨੀ ਨਾ ਆਵੇ।
जी जी जी, महकमे को बोला जाएगा और जल्द से जल्द इसका समाधान कराएंगे।
ਜੀ ਠੀਕ ਹੈ ਜੀ। ਤੇ ਇੱਕ ਸਰ ਬੇਨਤੀ ਹੋ ਰਿਹਾ, ਅੰਦਰ ਆ ਜਿਹੜੇ ਇੰਨੇ ਕੱਟੇ ਹੋਏ ਰੁੱਖ ਪਏ ਆ, ਇਹ ਕਿਹਨਾਂ ਦੇ ਆ ਜੀ?
जी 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 ये जी अपने कुछ जो पहले से कटे हुए हैं, अपने जो सफेदे गिर जाते हैं वो पड़े हुए हैं, कुछ मतलब इधर से अपने कोई नॉर्मल लोकल आदमी इनका कोई आसपास से हुए।
ਮਤਲਬ ਪ੍ਰਸ਼ਾਸਨ ਦੇ ਧਿਆਨ ਚ ਆਏਗਾ?
हाँ, प्रशासन का ध्यान दिया, जो कट जाते मतलब गिर जाते हैं या उनको ऐसे मतलब उनको रखवा देते हैं यहाँ पे।
ਚਲੋ ਠੀਕ ਹੈ। ਮੈਂ ਕਿਹਾ ਕੋਈ ਇਹ ਤਾਂ ਨਹੀਂ ਚੱਲਦੀ ਕੋਈ ਇੱਧਰ ਸਮਗਲਿੰਗ ਸਮਗਲਿੰਗ ਇਸ ਚੀਜ਼ ਦੀ ਵੀ?
अरे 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 अरे, ऐसे थोड़ा होता है, मतलब ये तो अपना रेलवे प्रशासन के हद में है, ऐसे कुछ नहीं है।
ਠੀਕ ਹੈ, ਮਤਲਬ ਤੁਹਾਡੇ ਧਿਆਨ 'ਚ ਹੈ।
हाँ, ध्यान।
ਤੇ ਅੱਜ ਉਹ ਦੇਖੋ ਸਰ, ਇੱਕ ਉਹ ਲੋਕਾਂ ਨੇ ਸ਼ੰਕਾ ਜਤਾਈ ਹੈ ਕਿ ਡਿੱਗ ਸਕਦਾ ਇੱਕ ਉਧਰ।
हाँ जी, उसके लिए हमने जो हमारे मौके पे है
फॉरेस्ट डिपार्टमेंट से भी होता है ये जी,
ਹਾਂਜੀ,
फॉरेस्ट डिपार्टमेंट का है जी, एस एस सी।
फॉरेस्ट डिपार्टमेंट से भी होता है। जो जो कटने वाले होते हैं उनको पहले वो किया जाता है, फिर
नहीं, उनको हम इन्फॉर्म कर देते हैं, आप अपने अधिकारियों करो।
नहीं, हाँ, हम हमारे स्तर पे हम उनको इन्फॉर्म करेंगे और एस एस सी साहब
हाँ, फिर फॉरेस्ट डिपार्टमेंट इनको अनुमति देता है ना, तभी ये काटे जाते हैं, ऐसे नहीं
जी जी
जिस टाइम पे पेड़ गिरा था उस टाइम पे एस एस सी साहब मौके पे आ गए थे, उन्होंने सारी सिचुएशन को देखा है।
काटे जाएंगे।
सीनियर सेक्शन इंजीनियर साहब थे अपने राजीव जी, वो आए थे, उन्होंने अपना मौका मुआयना किया है।
जी नहीं, वो तो निरीक्षण करेंगे, इन्वेस्टिगेट करेंगे, जो लगता होगा कि कल को कोई हादसा ना हो सके, उसके लिए जो उनको एक्शन लगेगा वो ले लेंगे।
हाँ जी, हाँ जी, हाँ जी, हाँ जी, जी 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 नहीं, जल्दी जल्दी इसका सॉल्यूशन किया जाएगा जी। ठीक।
ਜੀ ਜੀ, thank you sir, thank you. ਤਾਂ ਸੁਮਿਤ ਜੀ ਨੇ ਇਹ ਕਹਿੰਦੇ ਕਿ ਇਹਨਾਂ ਨੇ ਬੜੀ ਹੈਲਪ ਕੀਤੀ ਤਾਂ ਜੋ ਰਸਤੇ ਨੂੰ ਕਲੀਅਰ ਕਰਵਾਇਆ ਜਾ ਸਕੇ, ਔਰ ਉਹ ਕਹਿੰਦੇ ਮੈਂ ਆਪਣੇ ਅਧਿਕਾਰੀਆਂ ਨੂੰ ਗੱਲ ਦੱਸ ਦੂੰਗਾ। ਉਹ ਤਾਂ ਵੀਰੇ ਜੇ ਪਿੱਛੇ ਕੋਈ ਸਪੀਡ ਨਾ ਆਵੇ ਕਾਹਲੀ ਚ ਇੱਧਰੋਂ ਹਨਾ, ਮੰਨ ਲਓ ਕਿ ਵੇਲੇ ਬੰਦੇ ਕਾਹਲੀ ਹੁੰਦੀ ਹੈ, ਟੋਏ ਤੇ ਕਿੰਨੀ ਸੱਟ ਲੱਗੂਗੀ ਯਾਰ। ਇੱਥੇ ਸਭ ਆਪਾਂ ਬਾਉਂਡਰੀ ਵੀ ਨਹੀਂ ਕਰ ਸਕਦੇ, ਇੱਧਰ ਰਾਤੀ ਕੀਤੀ ਆ। ਸਾਡੇ ਪਿੰਡ ਵਾਲੇ ਵੀ ਆ ਗਏ, ਸਾਡੇ ਪਿੰਡ ਵਾਲੇ ਵੀ ਆ ਗਏ। ਇੱਥੋਂ ਧਿਆਨ ਨਾਲ ਲੰਘੋ ਜੀ, ਟੋਇਆ Live ਚੱਲਦਾ ਜੀ, ਫੇਰ ਆਪਾਂ ਕਰਦੇ ਆ। ਚਲੋ,
ਕੱਲ ਵਾਲਾ ਕੱਲ ਵਾਲਾ ਟੋਆ ਜਵਾੜੇ ਵਾਲਾ ਸੀ, ਇਹ ਸਿਰ ਵਾਲਾ ਹੈ।
ਇਹ ਤਾਂ ਬੰਦਾ ਹੀ ਖਾ ਜਾਣਾ, ਉਹ ਤਾਂ ਜਵਾੜਾ ਖਾਣਾ ਸੀ, ਇਹਨੇ ਬੰਦਾ ਹੀ ਖਾ ਜਾਣਾ। ਉਹ ਦੇਖੋ ਪਾਣੀ ਕਿੱਦਾਂ ਬਬਲਸ ਨਿਕਲਦੇ ਪਏ ਆ ਅੰਦਰ, ਜਿਹੜੇ ਕੀੜੇ ਮਕੌੜੇ ਉਹਨਾਂ ਨੇ ਆਪਣੀ ਦੁਨੀਆ ਬਣਾ ਲਈ ਆ। ਸ਼ਾਇਦ ਜਿਹੜੇ ਲੀਡਰ ਇਸ ਕਰਕੇ ਨਹੀਂ ਕਰਦੇ, ਕਹਿੰਦੇ ਉਹਨਾਂ ਦੁਨੀਆ ਕਿਉਂ ਤਬਾਹ ਕਰਨੀ ਆ, ਜੀਂਦੇ ਆ ਜੀ ਲੈਣ ਦੋ। ਚਲੋ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹਾਲਾਤ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।